ਲੈ ਵੀ ਮਿੱਤਰੋ ਆਜੋ, ਜਿਹੜੇ ਮੇਰੇ ਵੀਰ ਕਹਿੰਦੇ ਨੇ ਵੀ ਬਾਈ ਕਿਤੋਂ ਪਿਓਰ ਪਨੀਰ ਨਹੀਂ ਮਿਲਦਾ ਹੈਗਾ, ਤਾਂ ਬਾਈ ਤੁਹਾਨੂੰ ਸਿੱਧਾ ਕਿਸਾਨਾਂ ਦੀ ਡੇਅਰੀ 'ਚ ਲੈ ਕੇ ਆ ਗਏ ਆਪਾਂ ਢਿੱਲੋਂ ਕਿਸਾਨ ਡੇਅਰੀ ਦੇ ਵਿੱਚ, ਜਿੱਥੇ ਬਾਈ ਦੇਖ ਸਕਦੇ ਹੋਗੇ ਪਿਓਰ ਦੇਸੀ ਅਤੇ ਸ਼ੁੱਧ ਪਨੀਰ ਬਣੀ ਜਾਂਦਾ। ਕੀ ਹਾਲ ਹੈ ਮਿੱਟੂ ਬਾਈ?
ਠੀਕ ਠਾਕ ਵੀਰੇ।
ਦੱਸੋ ਬਾਈ ਇਹਦੇ ਬਾਰੇ ਜੀ।
ਆਹ ਦੇਖੋ ਜੀ ਪਨੀਰ, ਆਹ ਹੁੰਦਾ ਪਨੀਰ।
ਹਾਂ, ਸਹੀ ਗੱਲ ਹੈਗੀ।
ਅਗਲਾ ਕਹਿੰਦਾ ਵੀ ਸਾਨੂੰ ਪਿਓਰ ਨਹੀਂ ਮਿਲਦਾ, ਸਾਡੇ ਨਾਲ ਕੰਟੈਕਟ ਕਰੋ।
ਹਾਂ,
ਅਸੀਂ ਕਹਿਣਾ ਸਾਤੋਂ ਚਾਹੇ ਉਰੇ ਆਪਦੀ ਅੱਖਾਂ ਨਾਲ ਦੇਖ ਕੇ ਕਢਾ ਕੇ ਲੈ ਕੇ ਜਾਓ, ਪਨੀਰ ਕਢਾ ਲਓ, ਖੋਆ ਕਢਾ ਲਓ, ਜੋ ਮਰਜ਼ੀ ਆ, ਆ ਕੇ ਆਪਦਾ ਖੋਆ ਵੀ ਬਣਵਾ ਸਕਦੇ ਹੋ।
ਸਹੀ ਗੱਲ ਹੈ ਜੀ। ਹੂੰ ਹੂੰ
ਜੇ ਵਿਆਹ ਸ਼ਾਦੀ ਦਾ ਕੋਈ ਵੀ ਪ੍ਰੋਗਰਾਮ ਆ ਜੀ ਤੁਹਾਡਾ, ਆ ਕੇ ਅਸੀਂ ਤੁਹਾਡੇ ਸਾਹਮਣੇ ਤਿਆਰ ਕਰਕੇ ਦੇਵਾਂਗੇ।
ਠੀਕ ਆ। ਹੂੰ
ਵਿੱਚ ਕਈ ਵਾਰੀ ਕਿਸੇ ਦੇ ਥਾਂ ਦੀ ਦਿੱਕਤ ਹੁੰਦੀ ਆ ਜਾਂ ਕਿਸੇ ਨੂੰ ਟਾਈਮ ਨਹੀਂ ਹੁੰਦਾ ਵੀ ਉਹ ਆਪਦਾ ਇੱਕ ਅੱਧਾ ਬੰਦਾ ਸਾਡੇ ਕੋਲੇ ਛੱਡੋ, ਅਸੀਂ ਸਾਰਾ ਸਮਾਨ ਉਹਦੇ ਸਾਹਮਣੇ ਰੈਡੀ ਕਰਾਂਗੇ, ਚਾਹੇ ਅਗਲਾ ਸੈਂਪਲ ਭਰਾ ਭਰਾ ਕਰੀ ਜਾਵੇ ਸਾਤੋਂ ਕੰਮ।
ਹਾਂ, ਹੂੰ ਹੂੰ ਠੀਕ ਆ। ਲੈ ਵੀ ਮਿੱਤਰੋ ਦੇਖ ਸਕਦੇ ਹੋਗੇ ਪਿਓਰ ਪਨੀਰ ਐਂ ਕਰਕੇ ਬਣ ਕੇ ਰੈਡੀ ਹੁੰਦਾ ਹੈਗਾ।
ਆਹ ਦੇਖ ਲਓ।
ਪਿਓਰ ਆ ਜਮਾ ਤੁਹਾਡੀ ਅੱਖਾਂ ਦੇ ਸਾਹਮਣੇ ਐਦਾਂ ਕਰਕੇ ਬਣ ਕੇ ਆਊਗਾ ਬਈ, ਕਿਸੇ ਵੀ ਪ੍ਰਕਾਰ ਦੀ ਕੋਈ ਵੀ ਮਿਲਾਵਟ ਨਹੀਂ ਹੋਊਗੀ।
ਹਾਂਜੀ ਹਾਂਜੀ, ਜਮੀ ਪਈ ਰਹੀ, ਸਾਡਾ ਓਪਨ ਚੈਲੰਜ ਹੈ, ਜਿੱਥੇ ਮਰਜ਼ੀ ਇਹਨੂੰ ਕੋਈ ਕਰਾ ਲਓ, ਕਿਉਂਕਿ ਐਡੀ ਵੱਡੀ ਗੱਲ ਕਿਤੇ ਆਪਾਂ ਤਾਂ ਹੀ ਕਰ ਸਕਦੇ ਹਾਂ ਜੇ ਆਪਣੀ ਚੀਜ਼ 'ਚ ਦਮ ਆ ਜਾਂ ਆਪਣੀ ਚੀਜ਼ ਪਿਓਰ ਆ, ਤਾਂ ਹੀ ਆਪਾਂ ਗੱਲ ਕਰਦੇ ਹਾਂ ਵੀਰੇ।
ਕਿਉਂ ਮਿੱਟੂ ਬਈ? ਹੂੰ ਹਾਂ, ਸਹੀ ਗੱਲ। ਹੂੰ
ਆਪਾਂ ਰੱਬ ਤੋਂ ਡਰ ਕੇ ਕਹਿਣੇ ਆ, ਕਿਸੇ ਨਾਲ ਮਾੜਾ ਨਹੀਂ ਕਰਦੇ, ਰੱਬ ਉਹੀ ਸਾਥ ਆਪਣਾ ਵੱਧ ਦੇ ਦੂ ਇਹ ਚੀਜ਼ ਨਾਲ।
ਹੂੰ ਠੀਕ ਆ ਜੀ। ਰੇਟ ਕਿੰਨਾ ਬਾਈ ਜੀ ਪਨੀਰ ਦਾ? ਰੇਟ ਦੱਸ ਬਾਈ ਮਿੰਟੂ।
ਇਹ ਰੇਟ ਵੀਰੇ ਇਦਾਂ ਹੁੰਦਾ 350, 300 ਦਿੰਨੇ ਅਸੀਂ ਦੋ ਤਰ੍ਹਾਂ ਦਾ।
ਹੂੰ ਹਾਂ ਹਾਂ,
ਉਹ ਫਰਕ ਸਿਰਫ ਇੰਨਾ ਵੀ 350 300 ਵਾਲਾ ਜਿਹੜਾ ਵੱਧ ਫੈਟ ਦਾ ਪਨੀਰ ਹੁੰਦਾ, ਜਿਹੜਾ 300 ਵਾਲਾ ਉਦੋਂ ਘੱਟ ਫੈਟ ਦਾ ਵੀ।
ਹੂੰ ਹਾਂਜੀ, ਘੱਟ ਫੈਟ ਦਾ ਪਨੀਰ।
ਇਹ ਆਪ ਵੀ ਪਿਓਰਟੀ ਵੀ ਪਿਓਰ ਸਾਰੀ ਹੋਣਗੇ, ਪਿਓਰ ਵਾਲੀ ਕੋਈ ਚੱਕਰ ਨਹੀਂ ਹੈਗਾ।
ਹੂੰ ਲੈ ਵੀ ਮਿੱਤਰੋ, ਜੇ ਕਿਸੇ ਵੀ ਮੇਰੇ ਵੀਰ ਨੂੰ ਬਈ ਪਨੀਰ ਚਾਹੀਦਾ ਹੋਵੇ ਪਿਓਰ ਦੇਸੀ ਤੇ ਸ਼ੁੱਧ, ਤਾਂ ਸਕਰੀਨ ਦੇ ਉੱਤੇ ਨੰਬਰ ਹੈਗਾ ਢਿੱਲੋਂ ਕਿਸਾਨ ਡੈਰੀ ਵਾਲਿਆਂ ਨੂੰ ਤੁਸੀਂ ਕਾਲ ਕਰਕੇ ਪਨੀਰ ਲੈ ਸਕਦੇ ਹੋ ਕਿੰਨਾ ਮਰਜ਼ੀ। ਧੰਨਵਾਦ ਜੀ।